ਕੁਲਦੀਪ ਸਿੰਘ ਔਲਖ ਵੱਲੋਂ ਸਪੋਰਟਸ ਨਿਊਜ਼ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਖੇਡ ਜਗਤ ਦੀਆਂ ਖਬਰਾਂ ਲੈ ਕੇ ਹਾਜ਼ਰ ਹੈ ਹਰਮਨ ਰੇਡੀਓ ਆਸਟ੍ਰੇਲੀਆ ਦੀ ਨਿਊਜ਼ ਟੀਮ। ਪਹਿਲਾਂ ਚੋਣਵੀਆਂ ਖਬਰਾਂ। ਯੂ ਐੱਸ ਓਪਨ ਦੋ ਹਜ਼ਾਰ ਪੱਚੀ, ਅਲਕਾਰਾਜ਼ ਨੇ ਜੋਕੋਵਿਚ ਨੂੰ ਹਰਾ ਕੇ ਲਗਾਤਾਰ ਤੀਜਾ ਗ੍ਰੈਂਡ ਸਲੈਮ ਫਾਈਨਲ ਜਿੱਤਿਆ। ਵੈਸਟਰਨ ਯੂਨਾਈਟਿਡ ਦੇ ਖਿਡਾਰੀ ਕਲੱਬ ਦੇ ਹਾਈਬਰਨੇਸ਼ਨ ਵਿੱਚ ਜਾਣ ਕਾਰਨ ਮੁਫਤ ਏਜੰਟ ਬਣ ਗਏ। ਚੈਲਸੀ ਦੇ ਪਹਿਲੇ ਮੈਚ ਸੈਮ ਕੇਰ ਬੈਂਚ ਤੇ। ਏਸ਼ੀਆ ਕੱਪ ਹਾਕੀ, ਮਲੇਸ਼ੀਆ ਨੇ ਕੋਰੀਆ ਨੂੰ ਹਰਾਇਆ। ਅੰਬਾਲਾ ਦੀ ਮੁੱਕੇਬਾਜ਼ ਹਰਨੂਰ ਨੇ ਚੀਨ 'ਚ ਸੋਨ ਤਗਮਾ ਜਿੱਤਿਆ। ਅਫ਼ਗਾਨਿਸਤਾਨ ਨੇ ਪਾਕਿਸਤਾਨ ਨੂੰ ਅਠਾਰਾਂ ਦੌੜਾਂ ਨਾਲ ਹਰਾਇਆ। ਹੁਣ ਖ਼ਬਰਾਂ ਵਿਸਥਾਰ ਨਾਲ। ਯੂ ਐੱਸ ਓਪਨ ਦੋ ਹਜ਼ਾਰ ਪੱਚੀ, ਅਲਕਾਰਾਜ਼ ਨੇ ਜੋਕੋਵਿਚ ਨੂੰ ਹਰਾ ਕੇ ਲਗਾਤਾਰ ਤੀਜਾ ਗ੍ਰੈਂਡ ਸਲੈਮ ਫਾਈਨਲ ਜਿੱਤਿਆ। ਕਾਰਲੋਸ ਅਲਕਾਰਾਜ਼ ਨੇ ਯੂ ਐੱਸ ਓਪਨ ਦੇ ਸੈਮੀਫਾਈਨਲ ਵਿੱਚ ਨੋਵਾਕ ਜੋਕੋਵਿਚ ਨੂੰ ਹਰਾਇਆ ਤੇ ਲਗਾਤਾਰ ਤੀਜੇ ਗ੍ਰੈਂਡ ਸਲੈਮ ਫਾਈਨਲ ਵਿੱਚ ਜਗ੍ਹਾ ਪੱਕੀ ਕੀਤੀ। ਅਲਕਾਰਾਜ਼ ਨੇ ਜੋਕੋਵਿਚ ਨੂੰ ਛੇ ਤੋਂ ਚਾਰ, ਸੱਤ ਤੋਂ ਛੇ, ਛੇ ਤੋਂ ਦੋ ਨਾਲ ਹਰਾਇਆ। ਇਸ ਜਿੱਤ ਨਾਲ ਉਸ ਦਾ ਲਗਾਤਾਰ ਤੀਜਾ ਗ੍ਰੈਂਡ ਸਲੈਮ ਫਾਈਨਲ ਪੱਕਾ ਹੋ ਗਿਆ। ਪਹਿਲਾਂ ਅਲਕਾਰਾਜ਼ ਪੈਰਿਸ ਓਲੰਪਿਕ ਤੇ ਆਸਟ੍ਰੇਲੀਆਈ ਓਪਨ ਦੇ ਕੁਆਰਟਰ ਫਾਈਨਲ ਵਿੱਚ ਜੋਕੋਵਿਚ ਤੋਂ ਹਾਰ ਗਿਆ ਸੀ। ਜੋਕੋਵਿਚ ਦਾ ਪੱਚੀਵਾਂ ਗ੍ਰੈਂਡ ਸਲੈਮ ਖਿਤਾਬ ਜਿੱਤਣ ਦਾ ਸੁਪਨਾ ਫਿਰ ਟੁੱਟ ਗਿਆ। ਉਸ ਨੇ ਕਿਹਾ ਕਿ ਉਹ ਅਜੇ ਵੀ ਖੇਡਣਾ ਚਾਹੁੰਦਾ ਹੈ ਅਤੇ ਅਗਲੇ ਸਾਲ ਪੂਰਾ ਗ੍ਰੈਂਡ ਸਲੈਮ ਸੀਜ਼ਨ ਖੇਡੇਗਾ। ਅਲਕਾਰਾਜ਼ ਤੇ ਸਿਨਰ ਨੇ ਹਾਲ ਹੀ ਵਿੱਚ ਵੱਡੀਆਂ ਚੈਂਪੀਅਨਸ਼ਿਪਾਂ ਜਿੱਤੀਆਂ ਹਨ। ਉਹਨਾਂ ਨੇ ਪਿਛਲੇ ਸੱਤ ਖਿਤਾਬ ਤੇ ਆਖਰੀ ਬਾਰਾਂ ਵਿੱਚੋਂ ਨੌਂ ਖਿਤਾਬ ਜਿੱਤੇ ਹਨ। ਵੈਸਟਰਨ ਯੂਨਾਈਟਿਡ ਦੇ ਖਿਡਾਰੀ ਕਲੱਬ ਦੇ ਹਾਈਬਰਨੇਸ਼ਨ ਵਿੱਚ ਜਾਣ ਕਾਰਨ ਮੁਫਤ ਏਜੰਟ ਬਣ ਗਏ। ਏ ਲੀਗ ਕਲੱਬ ਵੈਸਟਰਨ ਯੂਨਾਈਟਿਡ ਦੀਆਂ ਮਰਦਾਂ ਤੇ ਔਰਤਾਂ ਦੀਆਂ ਟੀਮਾਂ ਨੂੰ ਇਸ ਸੀਜ਼ਨ ਲਈ ਹਾਈਬਰਨੇਸ਼ਨ ਵਿੱਚ ਰੱਖਿਆ ਗਿਆ ਹੈ, ਜਿਸ ਕਰਕੇ ਹੁਣ ਖਿਡਾਰੀ ਫ੍ਰੀ ਏਜੰਟ ਬਣ ਗਏ ਹਨ। ਆਸਟ੍ਰੇਲੀਆਈ ਪ੍ਰੋਫੈਸ਼ਨਲ ਲੀਗ ਨੇ ਦੱਸਿਆ ਹੈ ਕਿ W M G football club limited, ਜੋ ਕਿ ਇਸ ਕਲੱਬ ਦੇ ਮਾਲਕ ਅਤੇ ਆਪਰੇਟਰ ਸਨ, ਉਹ ਪਿਛਲੇ ਮਹੀਨੇ ਬੰਦ ਹੋ ਗਏ ਸਨ। ਸਟਾਰ ਖਿਡਾਰੀ ਐਂਗਸ ਥਰਗੇਟ ਅਤੇ ਡਿਲਨ ਲਿਓਨਾਰਡ ਵਰਗੇ ਖਿਡਾਰੀ ਹੁਣ ਹੋਰ ਕਲੱਬਾਂ ਲਈ ਫ੍ਰੀ ਏਜੰਟ ਉਪਲਬਧ ਹਨ ਅਤੇ ਉਹ ਟਰਾਂਸਫਰ ਵਿੰਡੋ ਖੁੱਲ੍ਹੀ ਹੋਣ 'ਤੇ ਕਿਸੇ ਵੀ ਟੀਮ ਵਿੱਚ ਜਾ ਸਕਦੇ ਹਨ। ਵੈਸਟਰਨ ਯੂਨਾਈਟਿਡ ਨੇ ਕਿਹਾ ਹੈ ਕਿ ਉਹਨਾਂ ਨੂੰ ਇਸ ਕਲੱਬ ਵਿੱਚ ਬਹੁਤ ਸਮਰੱਥਾ ਦਿਖਾਈ ਦਿੰਦੀ ਹੈ ਅਤੇ ਇਹ ਲੀਗ ਲਈ ਅੱਗੇ ਵਧਣ ਦਾ ਸਭ ਤੋਂ ਵਧੀਆ ਤਰੀਕਾ ਹੈ ਅਤੇ ਵੈਸਟਰਨ ਯੂਨਾਈਟਿਡ ਨੂੰ ਇਹ ਲੀਗਾਂ ਵਿੱਚ ਦੁਬਾਰਾ ਸ਼ਾਮਲ ਹੋਣ ਅਤੇ ਭਾਈਚਾਰੇ ਵਿੱਚ ਆਪਣਾ ਕੰਮ ਜਾਰੀ ਰੱਖਣ ਦਾ ਮੌਕਾ ਮਿਲੇਗਾ। ਉਹਨਾਂ ਨੇ ਇਹ ਵੀ ਕਿਹਾ ਕਿ ਇਹ ਵਿਦਾਈ ਨਹੀਂ ਹੈ ਅਤੇ ਨਾ ਹੀ ਇਹ ਇੱਕ ਕਦਮ ਪਿੱਛੇ ਹਟਣਾ ਹੈ ਅਤੇ ਉਹਨਾਂ ਨੇ ਆਪਣੇ ਖਿਡਾਰੀਆਂ, ਕੋਚਾਂ ਅਤੇ ਸਟਾਫ ਨੂੰ ਅਫ਼ਸੋਸ ਪ੍ਰਗਟ ਕੀਤਾ ਹੈ।
ਚੈਲਸੀ ਦੇ ਪਹਿਲੇ ਮੈਚ ਸੈਮ ਕੇਰ ਬੈਂਚ 'ਤੇ। ਸੈਮ ਕੇਰ ਨੂੰ ਫੁੱਟਬਾਲ 'ਚ ਵਾਪਸੀ ਲਈ ਹੋਰ ਇੰਤਜ਼ਾਰ ਕਰਨਾ ਪਵੇਗਾ, ਪਰ ਉਹ ਚੈਲਸੀ ਦੀ ਬੈਂਚ ਤੋਂ ਆਪਣੀ ਸਾਥੀ ਐਲੀ ਕਾਰਪੇਂਟਰ ਤੋਂ ਮੈਚ ਜਿੱਤਣ ਵਾਲੀ ਸ਼ੁਰੂਆਤ ਦਾ ਆਨੰਦ ਲੈ ਸਕਦੀ ਹੈ। ਮੈਨਚੈਸਟਰ ਸਿਟੀ ਖਿਲਾਫ਼ ਮਹਿਲਾ ਸੁਪਰ ਲੀਗ ਦੇ ਪਹਿਲੇ ਮੈਚ ਕੇਰ ਦੀ ਵਾਪਸੀ ਦੀਆਂ ਉਮੀਦਾਂ ਸਨ, ਪਰ ਕੇਰ ਈ ਐਸ ਟੀ ਨੂੰ ਸਟੈਮਫੋਰਡ ਬ੍ਰਿਜ 'ਤੇ ਬਿਨਾਂ ਵਰਤੇ ਬਦਲ ਵਜੋਂ ਰਹੀ। ਸਿਟੀ ਨੇ ਫਾਊਲਰ ਤੋਂ ਬਿਨਾਂ ਛੇ ਮਿੰਟ ਬਾਅਦ ਗ੍ਰੀਨਵੁੱਡ ਦੇ ਗੋਲ ਨਾਲ ਬਰਾਬਰੀ ਕਰ ਲਈ। ਜੇ ਮੈਚ ਦੋ ਤੋਂ ਸਿਫ਼ਰ ਹੁੰਦਾ ਤਾਂ ਮੈਂ ਕੁਝ ਹੋਰ ਕਰਦਾ। ਪਰ ਦੋ ਤੋਂ ਇੱਕ ਨਾਲ ਜਿੱਥੇ ਸਿਟੀ ਗੋਲ ਕਰਨ ਦੀ ਕੋਸ਼ਿਸ਼ ਕਰ ਰਹੀ ਸੀ, ਮੈਂ ਸੋਚਿਆ ਕਿ ਬੈਂਚ 'ਤੇ ਹੋਰ ਵਿਕਲਪ ਸਨ। ਕੇਰ ਨੂੰ ਗੋਲ ਨੰਬਰ ਇੱਕ ਸੌ ਲਈ ਸਬਰ ਰੱਖਣਾ ਪਵੇਗਾ। ਉਸ ਦਾ ਅਗਲਾ ਮੌਕਾ ਚੌਦਾਂ ਸਤੰਬਰ ਨੂੰ ਐਸਟਨ ਵਿਲਾ ਵਿਖੇ ਆ ਰਿਹਾ ਹੈ। ਏਸ਼ੀਆ ਕੱਪ ਹਾਕੀ: ਮਲੇਸ਼ੀਆ ਨੇ ਕੋਰੀਆ ਨੂੰ ਹਰਾਇਆ। ਮਲੇਸ਼ੀਆ ਨੇ ਅੱਜ ਪੁਰਸ਼ ਏਸ਼ੀਆ ਕੱਪ ਹਾਕੀ ਟੂਰਨਾਮੈਂਟ ਦੇ ਪੂਲ ਬੀ ਮੈਚ ਵਿੱਚ ਮੌਜੂਦਾ ਚੈਂਪੀਅਨ ਕੋਰੀਆ ਨੂੰ ਚਾਰ ਤੋਂ ਇੱਕ ਨਾਲ ਹਰਾ ਕੇ ਵੱਡਾ ਉਲਟਫੇਰ ਕੀਤਾ। ਬੰਗਲਾਦੇਸ਼ ਨੇ ਵੀ ਚੀਨੀ ਤਾਇਪੇ ਨੂੰ ਅੱਠ ਤੋਂ ਤਿੰਨ ਨਾਲ ਹਰਾ ਕੇ ਟੂਰਨਾਮੈਂਟ ਵਿੱਚ ਉਮੀਦਾਂ ਬਰਕਰਾਰ ਰੱਖੀਆਂ ਹਨ। ਕੋਰੀਆ ਨੇ ਮੈਚ ਦੂਜੇ ਮਿੰਟ ਵਿੱਚ ਹੀ ਗੋਲ ਕਰਕੇ ਲੀਡ ਲੈ ਲਈ ਸੀ, ਪਰ ਇਸ ਤੋਂ ਬਾਅਦ ਮਲੇਸ਼ੀਆ ਨੇ ਸ਼ਾਨਦਾਰ ਵਾਪਸੀ ਕੀਤੀ। ਮਲੇਸ਼ੀਆ ਲਈ ਅਖਮੁੱਲਾ ਅਨਵਾਰ ਨੇ ਤਿੰਨ ਗੋਲ ਕੀਤੇ ਅਤੇ ਅਸ਼ਰਾਨ ਹਮਸਾਨੀ ਨੇ ਇੱਕ ਗੋਲ ਕੀਤਾ। ਭਾਵੇਂ ਰੈਂਕਿੰਗ ਵਿੱਚ ਮਲੇਸ਼ੀਆ ਅਤੇ ਕੋਰੀਆ ਵਿੱਚ ਸਿਰਫ਼ ਇੱਕ ਰੈਂਕ ਦਾ ਫਰਕ ਹੈ, ਫਿਰ ਵੀ ਕੋਰੀਆ ਨੂੰ ਜਿੱਤ ਦਾ ਦਾਅਵੇਦਾਰ ਮੰਨਿਆ ਜਾ ਰਿਹਾ ਸੀ। ਇਸ ਤੋਂ ਪਹਿਲਾਂ ਬੰਗਲਾਦੇਸ਼ ਨੇ ਚੀਨੀ ਤਾਇਪੇ ਨੂੰ ਹਰਾਇਆ। ਬੰਗਲਾਦੇਸ਼ ਆਪਣੇ ਪਹਿਲੇ ਮੈਚ ਵਿੱਚ ਮਲੇਸ਼ੀਆ ਤੋਂ ਹਾਰ ਗਿਆ ਸੀ, ਜਦੋਂ ਕਿ ਚੀਨੀ ਤਾਇਪੇ ਆਪਣੇ ਪਹਿਲੇ ਮੈਚ ਵਿੱਚ ਕੋਰੀਆ ਤੋਂ ਹਾਰ ਗਿਆ ਸੀ। ਅੱਜ ਬੰਗਲਾਦੇਸ਼ ਨੇ ਪੂਰੀ ਤਰ੍ਹਾਂ ਦਬਦਬਾ ਬਣਾਈ ਰੱਖਿਆ ਅਤੇ ਆਖਰੀ ਦੋ ਕੁਆਰਟਰਾਂ ਵਿੱਚ ਪੰਜ ਗੋਲ ਕੀਤੇ। ਬੰਗਲਾਦੇਸ਼ ਲਈ ਮੁਹੰਮਦ ਅਬਦੁੱਲਾ, ਰਕੀਬੁਲ ਹਸਨ ਅਤੇ ਅਸ਼ਰਫੁਲ ਇਸਲਾਮ ਨੇ ਦੋ ਦੋ ਗੋਲ ਕੀਤੇ, ਜਦਕਿ ਸੋਨੂਰ ਸੋਬੂਜ ਅਤੇ ਰੇਜ਼ਾਉਲ ਬਾਬੂ ਨੇ ਇੱਕ ਇੱਕ ਗੋਲ ਕੀਤਾ। ਚੀਨੀ ਤਾਇਪੇ ਲਈ ਸੁੰਗ ਯੂ ਹਸੀ ਨੇ ਦੋ ਗੋਲ ਕੀਤੇ ਅਤੇ ਸੁੰਗ ਜੇਨ ਸ਼ੇ ਨੇ ਇੱਕ ਗੋਲ ਕੀਤਾ। ਭਾਰਤ ਤੇ ਜਾਪਾਨ ਵਿਚਾਲੇ ਮੁਕਾਬਲਾ ਅੱਜ ਰਾਜਗੀਰ ਵਿੱਚ ਹੋਵੇਗਾ। ਅੰਬਾਲਾ ਦੀ ਮੁੱਕੇਬਾਜ਼ ਹਰਨੂਰ ਨੇ ਚੀਨ 'ਚ ਸੋਨ ਤਗਮਾ ਜਿੱਤਿਆ। ਅੰਬਾਲਾ ਦੀ ਮੁੱਕੇਬਾਜ਼ ਹਰਨੂਰ ਕੌਰ ਨੇ ਚੀਨ ਵਿੱਚ ਬੈਲਟ ਐਂਡ ਰੋਡ ਯੂਥ ਮੁੱਕੇਬਾਜ਼ੀ ਗਾਲਾ ਅੰਡਰ ਸਤਾਰਾਂ ਮੁਕਾਬਲੇ ਵਿੱਚ ਛਿਆਹਠ ਕਿਲੋ ਭਾਰ ਵਰਗ 'ਚ ਸੋਨ ਤਗਮਾ ਜਿੱਤਿਆ। ਇਹ ਚੈਂਪੀਅਨਸ਼ਿਪ ਪੱਚੀ ਤੋਂ ਉਨੱਤੀ ਅਗਸਤ ਤੱਕ ਚੀਨ ਵਿੱਚ ਹੋਈ। ਹਰਨੂਰ ਨੂੰ ਜੂਨੀਅਰ ਨੈਸ਼ਨਲ ਮੁੱਕੇਬਾਜ਼ੀ ਚੈਂਪੀਅਨਸ਼ਿਪ ਵਿੱਚ ਚੰਗੇ ਪ੍ਰਦਰਸ਼ਨ ਕਰਕੇ ਭਾਰਤੀ ਟੀਮ ਵਿੱਚ ਚੁਣਿਆ ਗਿਆ ਸੀ। ਉਹ ਅੰਬਾਲਾ ਕੈਂਟ ਦੇ ਵਾਰ ਹੀਰੋਜ਼ ਮੈਮੋਰੀਅਲ ਸਟੇਡੀਅਮ ਵਿੱਚ ਕੋਚ ਸੰਜੇ ਕੁਮਾਰ ਤੋਂ ਸਿਖਲਾਈ ਲੈ ਰਹੀ ਹੈ।
ਅਫ਼ਗਾਨਿਸਤਾਨ ਨੇ ਪਾਕਿਸਤਾਨ ਨੂੰ ਅਠਾਰਾਂ ਦੌੜਾਂ ਨਾਲ ਹਰਾਇਆ। ਇਬਰਾਹਿਮ ਜਾਦਰਾਨ ਤੇ ਸਿੱਦਕੁੱਲਾ ਅਟਲ ਦੇ ਸ਼ਾਨਦਾਰ ਅਰਧ ਸੈਂਕੜਿਆਂ ਅਤੇ ਸਪਿਨਰਾਂ ਦੀ ਮਦਦ ਨਾਲ ਅਫ਼ਗਾਨਿਸਤਾਨ ਨੇ ਟੀ ਟਵੰਟੀ ਤਿਕੋਣੀ ਲੜੀ ਦੇ ਮੈਚ ਵਿੱਚ ਪਾਕਿਸਤਾਨ ਨੂੰ ਅਠਾਰਾਂ ਦੌੜਾਂ ਨਾਲ ਹਰਾਇਆ। ਅਫ਼ਗਾਨਿਸਤਾਨ ਨੇ ਪਹਿਲਾਂ ਬੱਲੇਬਾਜ਼ੀ ਕਰਦਿਆਂ ਪੰਜ ਵਿਕਟਾਂ ਗੁਆ ਕੇ ਇੱਕ ਸੌ ਉਣੱਤਰ ਦੌੜਾਂ ਬਣਾਈਆਂ। ਰਾਸ਼ਿਦ ਖਾਨ, ਮੁਹੰਮਦ ਨਬੀ ਅਤੇ ਨੂਰ ਅਹਿਮਦ ਦੀ ਸਪਿਨ ਤਿੱਕੜੀ ਨੇ ਛੇ ਵਿਕਟਾਂ ਲਈਆਂ ਅਤੇ ਪਾਕਿਸਤਾਨ ਨੂੰ ਨੌਂ ਵਿਕਟਾਂ ਤੇ ਇੱਕ ਸੌ ਇਕਵੰਜਾ ਦੌੜਾਂ ਤੇ ਰੋਕ ਦਿੱਤਾ। ਹਰਮਨ ਰੇਡੀਓ ਹਰ ਰੋਜ਼ ਲੈ ਕੇ ਆਉਂਦਾ ਹੈ ਖੇਡ ਖਬਰਾਂ। ਖੇਡਾਂ ਸੰਬੰਧੀ ਕੋਈ ਵੀ ਜਾਣਕਾਰੀ ਸਾਂਝੀ ਕਰਨ ਲਈ ਸਾਡੇ ਨਾਲ ਸੰਪਰਕ ਕਰੋ। ਮਿਲਦੇ ਹਾਂ ਅਗਲੇ ਬੁਲੇਟਿਨ ਵਿੱਚ। ਧੰਨਵਾਦ।